ਹੋਰ ਬਾਈ, ਕੀ ਹਾਲ ਆ?
ਠੀਕ ਆ, ਠੀਕ ਆ ਬਿੱਟੂ।
ਕੀ ਬਣਾਈ ਜਾਂਦਾ ਯਾਰ, ਕਹੀ ਜਿਹੀ ਚੱਕੀ ਫਿਰਦਾ?
ਨਹੀਂ, ਕੁਛ ਨਹੀਂ ਪੁੱਤ, ਦੁੱਧ ਨੂੰ ਜਾਗ ਲਾਈ ਜਾਂਦਾ।
ਦੁੱਧ ਨੂੰ ਜਾਗ?
ਹੋਰ ਮੈਂ ਕਿਹਾ ਦਹੀਂ ਬਣਾ ਲਈਏ, ਜਵਾਕ ਖਾ ਲੈਣਗੇ।
ਉਹ ਕਿਉਂ ਮਖੌਲ ਕਰਦਾ ਯਾਰ?
ਮਖੌਲ, ਤੈਨੂੰ ਨਹੀਂ ਪਤਾ ਵੀ ਪਾਣੀ ਖਾਲਾ ਵਗੀ ਜਾਂਦਾ ਯਾਰ, ਪਾਣੀ ਲਾਉਣਾ, ਫਿਰ ਉਹੀ ਗੱਲ ਆ।
ਓ ਯਾਰ ਬਾਈ, ਗਲ ਨਾ ਪੈ, ਮੈਂ ਤੇਰੇ ਕੋਲੇ ਆਇਆ ਸੀ ਕੰਮ।
ਹਾਂ।
ਯੂਰੀਆ ਦਾ ਗੱਟਾ ਹੀ ਦੇ ਦੇ ਯਾਰ ਇੱਕ।
ਗੱਲ ਸੁਣ ਲਾ, ਖੂਨ ਦੀ ਬੋਤਲ ਕੱਢ ਲਾ, ਪਰ ਯੂਰੀਆ ਦਾ ਨਾਂ ਨਾ ਲਈਂ ਮੇਰੇ ਕੋਲੇ।
ਯਾਰ ਬਾਈ, ਐਂ ਕਿਉਂ ਕਰਦਾ ਯਾਰ, ਇੱਕ ਗੱਟਾ ਮੰਗਿਆ ਯਾਰ ਤੇਰੇ ਤੋਂ।
ਲੈ ਹੈ ਕਮਾਲ ਆ, ਯੂਰੀਆ ਕਿੱਥੇ ਤੇ ਆਉਂਦੀ ਆ ਯਾਰ, ਲੈ ਕਮਾਲ ਆ, ਸਿਉਣੇ ਦੇ ਭਾਅ ਯੂਰੀਆ ਹੋਈ ਪਈ ਆ।
ਉਹ ਮੈਨੂੰ ਤੇਰੇ ਗਵਾਂਢੀ ਨੇ ਭੇਜਿਆ, ਉਹ ਕਹਿੰਦਾ ਪਈ ਆ ਉਹਦੇ ਕੋਲੇ।
ਗਵਾਂਢੀ ਤੋਂ ਲੈ ਲੈ ਫਿਰ, ਐਂ ਕਰ, ਗਵਾਂਢੀ ਨੂੰ ਭੇਜ ਦੇ, ਉਹਨੂੰ ਕਹਿ ਵੀ ਭਾਰਾ ਗੱਟਾ ਮੈਨੂੰ ਚੁਕਾ ਕੇ ਆ, ਤੇ ਫਿਰ ਮੈਂ ਪੁੱਛੂੰ ਕਿੱਥੇ ਪਈ ਆ।
ਕੋਈ ਨਹੀਂ ਬਾਈ।
ਹਾਂ।
ਟਾਈਮ ਦੀ ਗੱਲ ਆ, ਜਿੱਦੇ ਮੇਰੇ ਕੋਲੇ ਧੜਾਂ ਲੱਗੀਆਂ ਹੋਈਆਂ ਨਾ, ਮੈਂ ਗੱਟਾ ਨਹੀਂ ਦੇਣਾ ਤੈਨੂੰ।
ਇਹ ਟਾਈਮ ਨਹੀਂ ਆਉਣਾ। ਕਿਹੜੀ ਸਰਕਾਰ ਆ ਜਿਹਦੇ ਹੁੰਦੇ ਵੀ ਯੂਰੀਆ ਭੈਣ ਚੋਦਾ ਫਰੀ ਆਮ ਮਿਲੀ ਆ? ਧੜਾਂ ਵਾਲਾ ਕੰਮ ਖਤਮ ਆ। ਫੇਰ ਤੂੰ ਇਹ ਭੁਲੇਖਾ ਛੱਡ ਦੇ ਵੀ ਕਿਤੇ ਧੜ ਲੱਗੂ ਯੂਰੀਆ ਦੀ।
ਓ ਦੇ ਦੇ ਭਰਾਵਾ ਗੱਟਾ ਯਾਰ।
ਬਾਈ, ਆਪਣੀਆਂ ਸਰਕਾਰਾਂ ਕਦੇ ਯੂਰੀਆ ਦੀਆਂ ਧੜਾਂ ਲਾਉਂਦੀਆਂ ਵੇਖੀਆਂ? ਇਹ ਤਾਂ ਬਾਈ, ਇਹਦੀ ਤਾਂ ਸ਼ਾਰਟ ਹੀ ਆਊਗੀ, ਯੂਰੀਆ ਨਹੀਂ ਕਦੇ ਪੂਰੀ ਆਉਣੀ।
ਭਰਾਵਾ, ਮੇਰੇ ਕੋਲੇ ਸੀਗੀ ਯਾਰ, ਲੱਗ ਗਈ, ਅੱਧਾ ਗੱਟਾ ਹੀ ਦੇ ਦੇ।
ਬਸ ਉਹ ਲੱਗਣ ਕੁ ਜੋਗੀ ਹੁੰਦੀ ਆ ਸਾਰਿਆਂ ਕੋਲੇ, ਮਰੀ ਜਾਨਾ। ਮੈਂ ਨੱਕਾ ਮੁੜਿਆ ਵਾਂ ਜਦ ਵਿਹਲਾ।
ਚੰਗਾ ਬਾਈ, ਚੰਗਾ।
ਹਾਂ।
ਵੇਖ ਲੈ ਯਾਰ, ਮੌਕਾ ਬਣਦਾ ਤਾਂ।
ਓ ਜਾ ਵੜਾ, ਓ ਜਾ ਵੜਾ, ਹੁਣ ਮੈਂ ਕਹੀ ਮਾਰੂੰ, ਚਲਾਵੀਂ ਮਗਰ ਤੇਰੇ।
ਚੰਗਾ ਭਰਾਵਾ।
ਹਾਂ।
ਲੈ ਯਾਰ, ਮੌਕਾ ਬਣਦਾ ਤਾਂ। ਓ ਜਾ ਵੜਾ, ਓ ਜਾ ਵੜਾ, ਹੁਣ ਮੈਂ ਕਹੀ ਮਾਰੂੰ, ਚਲਾਵੀਂ ਮਗਰ ਤੇਰੇ। ਚੰਗਾ ਭਰਾਵਾ। ਹਾਂ।